ਹੈਲੋ ਸਾਥੀਓ, ਮੈਂ ਹਾਂ ਤੁਹਾਡੀ ਆਪਣੀ ਮੋਨਿਕਾ RP। ਸੋ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ, ਤੇ ਜਿੱਥੇ ਅਸੀਂ ਤੁਹਾਨੂੰ ਨਵੀਆਂ-ਨਵੀਆਂ ਚੀਜ਼ਾਂ ਜਿਹੜੀਆਂ ਆ ਉਹ ਇੰਗਲੈਂਡ ਦੀਆਂ ਦਿਖਾਵਾਂਗੇ। ਸੋ ਅੱਜ ਜਿਹੜੀ ਬਾਹਰ ਆ ਉਹ ਸਨੋ ਪੈ ਰਹੀ ਆ, ਇਸ ਕਰਕੇ ਅਸੀਂ ਅੰਦਰ ਘਰ ਦੇ ਆ ਤੇ ਬਹੁਤ ਠੰਡ ਆ, ਤੇ ਤੁਹਾਨੂੰ ਰੂਬਰੂ ਕਰਦੇ ਜਿਹੜੀ ਹਲਕੀ ਹਲਕੀ ਸਨੋ ਅੱਜ ਪੈ ਰਹੀ ਆ। ਤੇ ਅਸੀਂ ਤਾਂ ਘਰ ਦੇ ਅੰਦਰ ਹੀਟਿੰਗ ਲਗਾਈ ਆ ਤੇ ਘਰ ਬਹੁਤ ਨਿੱਘਾ ਕੀਤਾ ਹੋਇਆ ਹੈ, ਬਟ ਬਾਹਰ ਬਹੁਤ ਹਵਾ ਚੱਲ ਰਹੀ ਤੇਜ਼ ਤੇ ਜਿਹੜੀ ਤੁਹਾਡੇ ਰੂਬਰੂ ਕਰਦੇ ਆ। ਹਾਂਜੀ ਸਾਥੀਓ, ਆ ਦੇਖੋ ਇੱਥੇ ਸਨੋ ਪੈਂਦੀ ਪਈ ਹੈ ਅੱਜ, ਬਿਲਕੁਲ ਹਲਕੀ ਹਲਕੀ, ਤੇ ਬਹੁਤ ਤੇਜ਼ ਜਿਹੜੀ ਆ ਹਵਾ ਚੱਲ ਰਹੀ ਆ। ਗਾਰਡਨ 'ਚ ਤੁਹਾਨੂੰ ਦਿਖਾ ਰਹੇ ਆ ਤੇ ਤੁਹਾਨੂੰ ਫਰੰਟ ਤੋਂ ਵੀ ਦਿਖਾਉਂਦੇ ਆ।